ਕਿੰਨਾ ਚਿਰ ਹੋ ਗਿਆ ਮੈਰਿਜ ਨੂੰ ਤੁਹਾਡੇ ਨੂੰ?
ਮੇਰੇ ਨੂੰ ਅੱਠ ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਜੋ ਤੁਸੀਂ ਅੰਦਰ ਬੰਦ ਕੀਤੇ ਹੋਏ ਸੀ ਤੁਹਾਨੂੰ?
ਮੈਨੂੰ ਅੰਦਰ ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਮੇਰੇ ਸਹੁਰਾ ਸਾਹਿਬ ਨੇ।
ਹੂੰ।
ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਪੈਂਦਾ। ਮੈਨੂੰ ਸੱਤ ਸਾਢੇ ਸੱਤ ਦਾ ਮਾਰਿਆ ਹੋਇਆ ਹੈ। ਮੇਰੇ ਢਿੱਡ 'ਚ ਦੁੱਖ ਦਰਦ ਬਹੁਤ ਪੈਂਦਾ। ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਹਾਂ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ। ਅਹ, ਤਕਰੀਬਨ ਮੈਨੂੰ ਲੱਗਦਾ ਟਾਈਮ ਅੱਠ ਨਹੀਂ ਵੱਜੇ ਸੀਗੇ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਮੇਰੇ ਮੇਰੇ ਪਿੰਡ ਦੀ ਭੈਣ ਆ ਮੇਰੀ, ਉਹ ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਹੂੰ। ਕੁੱਟਮਾਰ ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਮੇਰੇ ਸਹੁਰਾ ਸਾਹਿਬ ਨੇ, ਜਿਹੜਾ ਮੇਰੇ ਡੈਡੀ।
ਸਾਡੇ ਨਾਲ ਜੀ ਅਸੀਂ ਕੱਲ੍ਹ ਆਏ ਆ ਯੂ ਐਸ ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀਂ ਆਏ, ਕੱਲ੍ਹ ਅਸੀਂ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਪਹਿਲਾਂ ਘਰ ਆ ਕੇ ਅਸੀਂ ਕਰ ਰਹੇ ਆ।
ਹਾਂਜੀ।
ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਇਹਨਾਂ ਨੂੰ ਕੇ ਚੱਲ ਗਏ।
ਹਾਂ, ਹਾਂਜੀ।
ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਹੈ।
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ ਅਸੀਂ, ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੀ ਨੂੰ, ਗੰਦ ਬਹੁਤ ਅੰਦਰ।
ਠੀਕ ਹੈ। ਠੀਕ ਹੈ।
ਤੇ ਅਸੀਂ ਅੰਦਰ ਸੀਗੇ ਹਲੇ, ਮੋਟਰ ਮੋਟਰ ਪਾਣੀ ਦੀ ਜਾਈ।
ਹਾਂ।
ਤੇ ਇਹ ਕੰਧ ਟੱਪ ਕੇ ਅੰਦਰ ਵੜ ਕੇ ਵੜ ਗਈ।
ਹਾਂ।
ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਬਾਲ ਫੜ ਕੇ ਤਾਂ ਗਲ ਨੂੰ ਪਾ ਲਿਆ ਬਾਲ ਇੱਥੋਂ ਦੀ।
ਹਾਂਜੀ, ਠੀਕ ਹੈ।
ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹੂੰ ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਛੱਲੇ ਹੋਈ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਹੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ।
ਮੈਂ ਤਾਂ ਨਹੀਂ ਉੱਠ ਹੁੰਦਾ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ।
ਹੈਂ?
ਅਸੀਂ ਬੁੱਢੇ ਬੰਦੇ, ਉਹ ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ, ਕਹਿੰਦੇ ਪ੍ਰੈਗਨੈਂਟ ਵੀ ਆ, ਉਹਨਾਂ ਦਾ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਕੈਮਰੇ ਤੁਸੀਂ ਬੰਦ ਕਿਹਨੇ ਕੀਤੇ ਜੀ?
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ ਤੋਂ ਹੈ।
ਤੁਹਾਡੇ ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ
ਕੈਮਰੇ ਅਸੀਂ ਕਿੱਥੇ, ਸਾਡੀ ਪ੍ਰਾਪਰਟੀ ਆ।
ਪ੍ਰਾਪਰਟੀ ਆ। ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ, ਅਸੀਂ ਬੰਦ ਕੀਤੇ ਆ।
ਕੈਮਰੇ ਤੁਸੀਂ ਬੰਦ ਕੀਤੇ? ਅੱਛਾ, ਫਿਰ
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ,
ਉਹਨਾਂ ਨੇ ਕਾਹਤੇ ਕਰਾਇਆ ਸੀ?
ਅੱਛਾ, ਉਹ ਕਾਰਨ ਕੀ?
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ ਸੀ।
ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਰ ਕਰ।
ਤੇ ਸਾਨੂੰ ਕੋਈ ਦੀ ਲੋੜ ਲੋੜ ਨਹੀਂ, ਸਾਡੀ ਸੇਫਟੀ ਕਰੀ ਹੈ ਕੈਮਰੇ ਕੈਮਰਿਆਂ ਤੇ ਸੇਫਟੀ ਨਹੀਂ ਕੋਈ। ਕੈਮਰੇ ਤਾਂ ਤਾਂ ਕੈਮਰੇ 'ਚ ਕੈਮਰੇ ਹੀ ਆਪ ਬੰਦ ਕੀਤੇ ਆ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱਕਾ ਹੋ ਰਿਹਾ ਸਾਡਾ, ਧੱਕਾ ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ, ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵੱਧ ਗਈ।
ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਕਿਹਨੇ ਜਿੰਦਾ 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 ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ ਇਹ ਤਾਂ ਇੱਧਰ ਡਰਦੇ ਨੇ ਬੰਦੇ ਵੀਹ ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਨਹੀਂ ਆ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ। ਅੱਛਾ,
ਵੀਹ ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ। ਉਹਦੇ ਬੰਦੇ ਵੀਹ ਸੱਦੇ ਉਹਨੇ, ਉਹ ਮੈਂ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ। ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਇਆ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ ਕਿਸ ਗੱਲ?
ਰੌਲਾ ਰੌਲਾ ਕੋਈ ਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ।
ਹੂੰ
ਇਹਨੇ ਬਾਹਰ ਵੀ ਵੱਡਾ ਸੀਗਾ, ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਆ, ਟਰੱਕ ਟੁੱਕ ਵੀਹ ਟਰੱਕ ਇਹਨੇ ਆਪਦੇ ਨਾਲ ਲਵਾਇਆ, ਢਾਈ ਯੂਨੀਅਨ ਦੀ ਜਾੜ ਵਾ, ਸਾਰਾ ਸਾਰਿਆਂ ਟੱਬਰ ਨੇ ਹੀ ਕੰਮ ਕੀਤਾ।
ਹੂੰ
ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਦਾ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਸਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ
ਅੱਛਾ।
ਯੂ ਐਸ ਏ।
ਹੂੰ
ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਠੀਕ ਹੈ।
ਸਾਢੇ ਤਿੰਨ ਲੱਖ ਤਿੰਨ ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾ ਦਾ, ਉਹ ਪੈਸੇ ਨਹੀਂ ਖਾਦੇ, ਉਹ ਮੈਂ ਉੱਥੇ ਯੂ ਐਸ ਏ ਦਾ ਦੇਣਾ।
ਹੂੰ
ਛੋਟੇ ਮੁੰਡੇ ਤੋਂ ਡੇਢ ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ।
ਹੂੰ
ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ, ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਜਸਵੀਰ ਕੋਰੀਆ।
ਹਾਂਜੀ,
ਤੁਹਾਡੀ ਬੇਟੀ ਦਾ ਕੀ ਨਾਂ ਜੀ?
ਹਾਂਜੀ, ਰਜਨੀਸ਼ ਕੋਰੀਆ।
ਬੇਟੀ ਦਾ ਕੀ ਨਾਂ? ਕਿੱਥੇ ਵਿਆਹੀ ਹੈ ਜੀ?
ਇੱਥੇ ਉਮਰਪੁਰੀ ਆ।
ਕੀ ਮਾਮਲਾ ਕੀ ਹੈ?
ਕੀ ਗੱਲਬਾਤ?
ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ, ਬੱਚੇ ਵੀ ਉਹਦੇ।
ਹ- ਅਸੀਂ ਘਰ ਦੇ ਬਾਹਰ ਬੈਠੇ, ਕੁਛ ਨਹੀਂ। ਸਵੇਰੇ ਕਹਿੰਦੀ ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾਂ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ, ਸੱਤ ਚਾਰ ਦੀ ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੀ ਲੱਤਾਂ, ਤਿੰਨ ਮਹੀਨੇ ਦੀ ਉਹ ਪ੍ਰੈਗਨੈਂਟ ਆ।
ਹੂੰ
ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ, ਤੇ ਸੱਸ ਸਹੁਰੇ ਨੇ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ? ਸੱਸ ਸਹੁਰੇ ਨੇ?
ਹਾਂਜੀ, ਇੱਥੇ ਵਿਆਹੀ ਹੋਈ ਆ।
ਅੱਛਾ, ਇੱਥੇ ਵਿਆਹੀ ਆ ਉਹ ਨਾ? ਅੱਛਾ,
ਉਹਨਾਂ ਦਾ ਕੀ ਨਾਮ ਹੈ ਜੀ ਸੱਸ ਸਹੁਰੇ?
ਜਸਪਾਲ ਸਿੰਘ। ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ ਜਿੱਦਾਂ ਆ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ ਸੱਤ ਚਾਲੀ ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ, ਤੇ
ਠੀਕ ਆ।
ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ?
ਨਾ ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ, ਹਜੇ ਤਾਂ ਹਜੇ ਤੱਕ ਨਹੀਂ ਆਈ।
ਪੁਲਿਸ ਹਜੇ ਤੱਕ ਆਈ ਨਹੀਂ?
ਮੇਰੀ ਕੁੜੀ ਅੰਦਰ ਤੜਫਦੀ ਪਈ ਆ, ਜੇ ਉਹਨੂੰ ਕੁਛ ਹੋ ਗਿਆ।
ਤੇ ਅੰਦਰੋਂ ਅੰਦਰੋਂ ਜਿੰਦੇ ਵੀ ਲੱਗਣ ਲਾਏ ਹੋਏ ਆ?
ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ, ਬਾਹਰ ਅਸੀਂ ਬੈਠੇ ਆ, ਦ- ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ।
ਹੂੰ ਹਾਂ,
ਅਸੀਂ ਅਮ, ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਛ ਹੋ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ, ਜੋ ਵੀ ਹੋਵੇ ਅਸੀਂ ਇਹਨਾਂ ਤੇ ਕਰਨਾ ਆ, ਹੁਣ ਕਾਨੂੰਨੀ ਕਾਰਵਾਈ ਸਾਰੀ ਕਰਨੀ ਆ।
ਕੁੜੀ ਅੰਦਰ ਅਹ, ਤੜਫਦੀ ਪਈ ਹੈ, ਉਹ ਦੱਸਦੇ ਪਏ ਦਰਦ ਪੇਨ ਵਗੈਰਾ ਹੁੰਦੀ ਪਈ ਹੈ।
ਕੁੜੀ ਦਰਦ ਪੈਂਦੀ ਉਹਦੀ ਕੁੜੀ ਦੇ ਆ, ਤਿੰਨ ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ।
ਤੇ ਅੰਦਰ ਅੰਦਰ ਜਿੰਦੇ ਲਾਏ ਹੋ ਜੀ, ਹੁਣ ਗੇਟ ਬੰਦ ਕਰਤੇ?
ਜਿੰਦੇ ਲਾਏ ਹੋਏ ਇਹਨਾਂ ਨੇ, ਇਹਨਾਂ ਨੇ ਸਾਰੇ ਬੰਦ ਬੁੰਦ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਹੋਇਆ ਆ।
ਤੁਸੀਂ ਹਸਪੀਟਲ ਵੀ ਨਹੀਂ ਲਿਜਾ ਸਕਦੇ ਕੁੜੀ ਨੂੰ?
ਹੂੰ ਹੂੰ
ਕੁਛ ਵੀ ਨਹੀਂ ਅਸੀਂ ਲਿਜਾ ਸਕਦੇ, ਕਿੱਥੋਂ ਜੇ ਅਸੀਂ ਕੱਢਾਂਗੇ ਤਾਂ ਲਿਜਾਵਾਂਗੇ, ਜਿੰਦੇ ਖੋਲੂਗੇ ਤਾਂ ਲਿਜਾਵਾਂਗੇ ਅਸੀਂ।
ਜਿੰਦੇ ਖੋਲਦੇ ਨਹੀਂ ਪਏ?
ਕੁਛ ਨਹੀਂ ਖੋਲਦੇ ਹੈਗੇ।
ਠੀਕ।
ਹਾਂਜੀ, ਤਿੰਨ ਬੇਬੀਆਂ ਆ, ਗੁੱਡੀਆਂ ਆ ਤਿੰਨ।
ਚੱਲ ਪਹਿਲਾਂ ਕਿੰਨੇ ਬੇਬੀ ਹੈ ਜੀ ਉਹਨਾਂ ਦੇ?
ਹੂੰ ਇਹ ਵੀ ਸਿਟੀਜ਼ਨ ਹੈ ਅਮਰੀਕਾ ਤੋਂ?
ਹਾਂਜੀ, ਬੇਬੀਆਂ ਦਾ ਜਨਮ ਪ- ਸਾਰਾ ਕੁਛ ਉਧਰਲਾ ਆ, ਇਹ ਵੀ ਸਿਟੀਜ਼ਨ ਉਧਰਲੀ ਆ।
ਹੂੰ
ਕੁੜੀ ਦੀ ਵੀ ਜਦੋਂ ਪੱਕੀ ਹੋ ਗਈ ਮੇਰੀ ਵਿਆਹੀ ਇੱਧਰਲੀ ਜਿਹੜੀ ਸੀ।
ਕਦੋਂ ਆਈ ਹੈ ਕੁੜੀ ਬਾਹਰੋਂ?
ਹਜੇ ਪਰਸੋਂ ਆਏ ਇਹ ਆ ਅਠਾਈ ਤਰੀਕ ਤੇ ਕੁੜੀ ਮੇਰੀ।
ਕੌਣ ਜੀ? ਅੱਛਾ ਜੀ।
ਹਾਂਜੀ, ਉਦੋਂ ਬਾਅਦ ਇਹ ਅੱਜ ਆਏ ਆ, ਇਹ ਕਹਿੰਦੇ ਚੱਲ ਸਫਾਈ ਕਰਾ ਆਉਣੇ ਆ।
ਉਸ ਤੋਂ ਬਾਅਦ ਇੱਥੇ ਆਏ ਸੀ ਆਪਣੇ ਸਹੁਰੇ? ਹੂੰ ਹੂੰ
ਤੇ ਇਹ ਜਿੱਦਾਂ ਅੰਦਰ ਇਹਨਾਂ ਨੇ ਪਤਾ ਨਹੀਂ ਖੁੱਲੇ ਸੀ ਬੂਹੇ, ਉਹ ਅੰਦਰ ਆ ਗਈ, ਇਹਨਾਂ ਨੇ ਅੰਦਰ ਫੜ ਕੇ ਕੁੱਟ ਸਿੱਟੀ ਆ ਫੜ ਕੇ। ਕੁੜੀ ਤੇ ਮੇਰੇ ਕੋਲੇ ਨਿਆਣੇ ਛੱਡ ਕੇ ਆਈ ਵੀ ਮੰਮੀ ਇਕੱਲੇ ਆਏ ਸੀਗੇ, ਗੱਡੀ ਉਹ ਖੜੀ ਉਹਦੀ ਆ, ਵੀ ਮੈਂ ਮੰਮੀ ਸਫਾਈ ਕਰਾ ਕੇ ਮੈਂ ਆ ਜਾਣਾ ਆ ਤੇ ਤੂੰ ਇਹਨਾਂ ਨਿਆਣਿਆਂ ਨੂੰ ਕੋਲੇ ਰੱਖ।
ਅੱਛਾ, ਇਕੱਲੇ ਆਏ ਸੀ ਕੁੜੀ ਦਾ? ਹੂੰ ਹੂੰ
ਮੈਂ ਕਿਹਾ ਠੀਕ ਆ।
ਹੁਣ ਵੀ ਕੁੜੀ ਅੰਦਰ ਬੰਦ ਹੈ ਤੁਹਾਡੀ?
ਕੁੜੀ ਸਾਡੀ ਅੰਦਰ ਹੀ ਬੰਦ ਆ।
ਹੂੰ ਇਹਨਾਂ ਨੇ ਬੰਦ ਕੀਤੀ ਉਹ?
ਬੰਦ ਕੀਤੀ, ਬੰਦ ਕਰਕੇ ਆਪ ਉਹ ਹਵੇਲੀ 'ਚ ਬੈਠੇ ਆ ਦੋਨੇ ਤੀਵੀਂ ਆਦਮੀ।
ਹੂੰ ਹੁਣ ਢਾਈ ਘੰਟੇ ਹੋ ਗਏ, ਪੁਲਿਸ ਨੂੰ ਸ਼ਿਕਾਇਤ ਕੀਤੀ ਉਹ, ਹਾਲੇ ਤੱਕ ਪੁਲਿਸ ਆਈ ਨਹੀਂ?
ਹਜੇ ਤੱਕ ਪੁਲਿਸ ਆਈ ਨੀ ਗੀ।
ਠੀਕ ਹੈ।
ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ।
ਹੂੰ
ਤੇ ਜਦੋਂ ਅਸੀਂ ਆਏ ਆ, ਆ ਕੇ ਦੇਖਿਆ ਤੇ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ।
ਹੂੰ
ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਿਸ਼ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ, ਲੋਕ ਲਾਏ ਹੋਏ ਸੀਗੇ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਖੁਲਾਇਆ? ਹੂੰ ਲੋਕ ਲੱਗੇ ਹੋਏ ਸੀਗੇ ਗੇਟ ਨੂੰ।
ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ, ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਹੂੰ ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਉਹ ਅੰਦਰ ਬੰਦ ਕਰਕੇ
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਜੇ ਹਿਸਾਬ ਨਾਲ ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖ?
ਕਿਉਂਕਿ ਉਹਦੇ ਪਿਆ- ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਇਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਗੇਟ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ।
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ ਉਹਨਾਂ ਨੇ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, ਦੋ ਢਾਈ ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ ਡੇਢ ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ ਪੰਜ ਕਿਲੋਮੀਟਰ ਤੋਂ ਇੰਨਾ ਟਾਈਮ ਕਿੱਲੇ ਲੱਗ ਗਿਆ?
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪੁਆੜਾ ਰੋਡ ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਤੇ ਉਹਨਾਂ ਨੂੰ ਉਹਨਾਂ ਟਰ- ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ, ਅ, ਰੋਡ ਜਾਮ ਕੀਤਾ ਸੀਗਾ। ਉਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਕਿ ਕੁੜੀ ਨੂੰ ਉੱਨੀ ਇੱਕੀ ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ। ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।